ਜਲਾਲਤ ਭਰਾ ਵਿਵਹਾਰ ਕੀਤਾ ਗਿਆ, ਮਾਤਾ ਦੀ ਬੇਇੱਜ਼ਤੀ ਕੀਤੀ, ਕੁੱਟਮਾਰ, ਗੰਦੀਆਂ ਗਾਲਾਂ। ਸੋ ਆਪਾਂ ਮੌਕੇ ਦੇ ਉੱਤੇ ਸਿੰਘਾਂ ਵੱਲੋਂ ਕਹਿਣ ਸੁਨੇਹਾ ਲੱਗਣ ਤੋਂ ਬਾਅਦ ਆਪਾਂ ਇੱਥੇ ਪਹੁੰਚੇ ਹਾਂ, ਕਿਉਂਕਿ ਬਾਰ-ਬਾਰ ਅਸੀਂ ਕਿਸੇ ਦੇ ਘਰ 'ਚ ਦਖਲ ਨਹੀਂ ਸੀ ਦੇਣਾ ਚਾਹੁੰਦੇ, ਪਰ ਸਾਨੂੰ ਵੱਖ-ਵੱਖ ਜਥੇਬੰਦੀਆਂ ਦਾ ਫੋਨ ਆਇਆ ਧਿਰਾਂ ਦਾ ਵੀ ਤੁਹਾਡੇ ਗੁਆਂਢ ਦੇ ਵਿੱਚ ਤੁਸੀਂ ਕੀ ਦੇ। ਪਰ ਇੱਥੋਂ ਆਣ ਕੇ ਆਪਾਂ ਜਦੋਂ ਹਾਲਾਤ ਵੇਖੇ, ਮੈਂ ਜਦੋਂ ਸੋਸ਼ਲ ਮੀਡੀਆ ਤੇ ਵੇਖਿਆ, ਉਹ ਨੌਜਵਾਨ ਜਿਹੜਾ ਵੀਡੀਓ ਬਣਾ ਰਿਹਾ ਸੀ, ਸਾਰੇ ਉਹਨੂੰ ਗਾਲਾਂ ਕੱਢਣ ਡੇ ਵੀ ਤੈਨੂੰ ਮਰ ਜਾਣਾ ਚਾਹੀਦਾ, ਤੈਨੂੰ ਐਉਂ ਹੋਣਾ ਚਾਹੀਦਾ, ਤੇਰੇ ਛਿੱਤਰ ਵੱਜਣੇ। ਪਰ ਭਰਾਓ, ਮੈਂ ਇੱਕ ਤੁਹਾਨੂੰ ਗੱਲ ਸਚਾਈ ਕੁਝ ਹੋਰ ਵੇਖ ਲਿਆ ਕਰੋ, ਬੋਲਣ ਤੋਂ ਪਹਿਲਾਂ ਗੱਲ ਨੂੰ ਡੂੰਘਾਈ ਤੱਕ ਮਾਪ ਲਿਆ ਕਰੋ। ਅੱਜ ਆਣ ਕੇ ਖੁਦ ਆਣ ਕੇ ਵੇਖਿਆ, ਉਹ ਨੌਜਵਾਨ ਨੂੰ ਟੌਰਚਰ ਕੀਤਾ ਗਿਆ। ਉਹਦੀ ਜਵਾਨੀ ਜਿਹੜੀ ਆ ਉਹ ਬਿਲਕੁਲ ਗਰਕ ਹੋਣ ਦੇ ਕੰਢੇ ਤੇ, ਇੱਕ ਜਵਾਨੀ ਨਰਕ ਭਰੀ ਬਣ ਗਈ। ਉਹਦੀ ਮਾਂ ਸਭ ਤੋਂ ਵੱਡੀ ਭੈਣ, ਜਿਹੜੀ ਮਾਂ ਮਾਰਦੀ ਪਈ ਬਜ਼ੁਰਗ ਨੂੰ, ਜਿਹੜੀ ਔਰਤ, ਉਹ ਅੱਜ ਪਤਾ ਲੱਗਾ ਵੀ ਉਹ ਦਾਰੂ ਨਾਲ ਲੱਤਪੱਤ ਹੋਈ ਹੈ, ਦਾਰੂ ਪੀਂਦੀ ਹੈ ਤੇ ਸਭ ਤੋਂ ਵੱਡੀ ਦੋਸ਼ੀ ਆ। ਤੇ ਸਭ ਤੋਂ ਵੱਡਾ ਦੋਸ਼ੀ ਤੇ ਪ੍ਰਸ਼ਾਸਨ ਦੀਆਂ ਕਮੀਆਂ ਆ ਵੀ ਜਿਹੜਾ ਪ੍ਰਸ਼ਾਸਨ ਕਿਸੇ ਦੀ ਸਿਫਾਰਸ਼ ਤੇ ਪਾ ਕੇ ਕਈ ਸ਼ਰਮ ਦੇ ਮਾਰੇ ਛਡਾ ਲੈਂਦੇ ਆ ਵੀ ਸਾਡੀ ਇੱਜ਼ਤ ਨਿਲਾਮ। ਪਰ ਜੀ ਇੱਕ ਵਾਰੀ ਨੱਥ ਨਾ ਇਹੋ ਜਿਹੇ ਨੂੰ ਪਈ ਤੇ ਪਤਾ ਨਹੀਂ ਕਿੰਨੇ ਘਰ ਬਰਬਾਦ ਹੋਣਗੇ। ਬੰਦਾ ਸ਼ਰਾਬ ਪੀ ਲੇ ਤੇ ਕਿਤੇ ਨਾ ਕਿਤੇ ਹਰ ਕੋਈ ਬਰਦਾਸ਼ਤ ਕਰ ਲੈਂਦਾ, ਪਰ ਜਦੋਂ ਔਰਤ ਸ਼ਰਾਬ ਪੀ ਲਵੇ, ਉਹ ਜਿਉਂਦੇ ਜੀ ਘਰ ਨਰਕ ਦੇ ਬਰਾਬਰ ਆ। ਅੱਜ ਉਸ ਮੁੰਡੇ